ਕੰਮ ਚੱਲ ਰਿਹਾ। ਇੱਧਰ ਆਹ ਟਰਾਲੀ ਤੇ ਸਮਾਨ ਲਿਆਂਦਾ ਸੀ ਕੱਲ੍ਹ ਤੇ ਲਾਈ ਜਾਂਦੇ ਆ। ਬਾਕੀ ਤਾਹਾਂ ਵੀ ਦਿਖਾਉਣੇ ਆਗੇ, ਚੱਲਦੇ ਆਂਗੇ, ਬੰਦੇ ਜੁੜ ਜਾਓ।
ਚੱਲੀਏ ਓਏ ਤਾਂ।
ਚੱਲਦੇ ਆ, ਰੁਕ ਜਾ, ਕੋਈ ਆ ਤਾਂ ਜਾਂਦੇ ਦੋ ਚਾਰ। ਜੁੜੋ ਜੁੜੋ ਜਲਦੀ। ਚਲੋ ਨਾ ਚਿਰ ਤੂੰ ਬੋਲ ਕੁਛ,
ਹੈਲੋ।
ਬੋਲ ਕੁਛ।
Hello hello.
ਹੂੰ। ਜੱਸੂ ਵਰਗੇ ਚੱਕੀ ਜਾਂਦੇ ਆ, ਡੈਡੀ ਤੇ ਜੱਸੂ ਸੀਮੈਂਟ। ਇਹ ਸਾਨੂੰ ਦੇ ਗਿਆ ਸਜ਼ਾ ਸੀਮੈਂਟ ਵਾਲਾ। ਸੀਮੈਂਟ ਵਾਲਾ ਇਹ ਮਾੜਾ ਤੇ ਉਹਨੂੰ ਫੋਨ ਵੀ ਵਾਪਸ ਲੈ ਆ ਸੀਮੈਂਟ, ਉਹਨੇ ਭੇਜਤੀ ਰੇਹੜੀ ਤੇ ਰੇਹੜੀ ਵਾਲੇ ਨੇ ਟਾਈਮ ਬਚਾਉਣ ਦੇ ਵਾਸਤੇ ਇੱਥੇ ਲਾ ਲਈ ਤੇ ਬਾਅਦ 'ਚ ਨਾਲੇ ਤਾਂ ਕਰਾਏ ਸਾਡੇ ਢਿੱਡ ਇਕੱਠੇ। ਪਹਿਲਾਂ ਤਾਂ ਉਹਦੇ ਨਾਲ ਚੱਕ ਚੱਕ ਕੇ ਉੱਤੇ ਉਹ ਕੀਤਾ, ਉੱਤੇ ਲਦਾਇਆ, ਫਿਰ ਉਹਨੇ ਕਰਾਏ ਸਾਡੇ ਢਿੱਡ ਇਕੱਠੇ ਇੱਥੇ ਧੱਕਾ ਲਵਾ ਲਵਾ। ਇੱਕ ਇੱਧਰੋਂ ਬੰਦੇ ਦੀ ਵੀ ਸੱਟ ਵੱਜੀ ਵੱਜ ਜਾਣੀ ਸੀਗੀ, ਉਹ ਅੜ ਕੇ ਡਿੱਗ ਪਿਆ ਇੱਧਰ ਸਰਗੇ 'ਚ। ਤੇ ਬਾਅਦ ਚ ਸਿਰੇ ਫਿਰ ਵੀ ਨਹੀਂ ਪਹੁੰਚਿਆ, ਸਿਰੇ ਜਾ ਵੜਦਾ ਸਾਂ ਮੈਂ, ਸਿਰੇ ਫਿਰ ਵੀ ਨਹੀਂ ਪਹੁੰਚਿਆ, ਇੱਥੇ ਲਾ ਕੇ ਇੱਥੇ ਲਾ ਕੇ ਸੁੱਟ ਗਿਆ। ਹੁਣ ਦੁਬਾਰੇ ਚੱਕਿਆ ਇਹਨਾਂ ਨੇ। ਦੇਖੀ ਚੱਲਦਾ, ਦੇਖੀ
ਕੀ ਚੱਲਦਾ? ਰੁਕ ਜਾ ਹੁਣ, ਮੈਨੂੰ ਹੱਥ ਦਾ ਪੀ ਲੈਣ ਦੇ।
ਦੇਖ ਲਾ। ਬੋਲ ਪੋ, ਬੋਲ ਪੋ, ਤੁਸੀਂ ਸੱਚ ਬੋਲ ਪਿਆ ਕਰੋ ਬਸ।
ਮੈਂ ਸੱਚ ਬੋਲਦਾ, ਦੇਸ਼ 'ਚ ਕੋਈ ਕੰਮ ਕਰਕੇ ਰਾਜੀ ਨਹੀਂ ਗਾ।
ਹਾਂ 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 ਬਸ ਤੂੰ ਵੀ ਆ ਜਾ, ਤੂੰ ਵੀ ਬੋਲ ਦੇ। ਕਿ ਦੇਖੀ ਮੈਂ ਫੋਨ ਤਾਂ
ਦੇਣਾ ਹੋਊਗਾ। ਕਰਨਾ ਦੇਖੀ ਯਾਰ।
ਲੈ ਉਰੇ ਫੜਾ।
ਲੈ ਉਹਦਾ ਮੈਂ ਲੋ ਖੋਲ ਦੇ।
ਆ ਵੀ ਚੱਲ ਸਮਾਨ ਲੈਣ ਵੀ ਚੱਲਾਂਗੇ ਅੱਜ, ਥੋੜਾ ਜਿਹਾ ਘੱਟ ਆ ਹਜੇ, ਬੱਲੀਆਂ ਲਿਆਉਣੀਆਂ ਅੱਜ ਫੇਰ। ਫੜਾਤਾ ਫੋਨ?
ਫਾਦਰ ਸਾਹਿਬ ਦਾ ਫੋਨ ਆਇਆ ਪਿਆ ਓਏ।
ਬਣਾ ਲੈਣਾ।
ਦੇਖ ਦੇਖ ਯਾਰ, ਤੂੰ ਚੱਲਦਾ ਕਿ ਨਹੀਂ ਲਾਈਵ ਚੱਲ ਚੱਲਦਾ ਕਿ ਨਹੀਂ?
ਨੈਟ ਬੰਦ।
ਚਾਰ ਹੋ ਗਏ ਓਏ, ਚਾਰ ਬੰਦੇ ਹੋ। ਕਮੈਂਟ ਕਰੋ ਬਈ ਚਾਰ ਜਣੇ ਜਿਹੜੇ ਜਿਹੜੇ ਜੁੜੇ ਆ।
ਮੈਂ ਦੇਖਾਂ ਇੰਨੇ ਟਾਈਮ ਚ ਦਿੰਦਾ।
ਉਹ ਦੇਖ ਲੈਂਦੇ ਆ, ਉਹ ਦੇਖ ਲੈਂਦੇ ਯਾਰ।
ਕਮੈਂਟ ਕਰੋ, ਕਮੈਂਟ ਕਰੋ, ਕਮੈਂਟ ਕਰੋ ਬਈ ਚਾਰ ਜਣੇ ਜਿਹੜੇ ਜਿਹੜੇ ਜੁੜੇ, ਸਾਨੂੰ ਵੀ ਪਤਾ ਲੱਗੇ ਵੀ ਕਿੱਥੋਂ ਬੰਦੇ ਦੇਖ ਰਹੇ ਆ ਸਾਨੂੰ। ਛੱਤ ਪਊਗੀ ਪੱਚੀ ਤਰੀਕ ਨੂੰ, ਦਿਨ ਸ਼ਨੀਵਾਰ।
ਦੀਪੇ ਓਏ, ਦੀਪੇ ਓਏ,
ਤੇ ਹਜੇ ਸਮਾਨ ਸਮੂਨ ਵੀ ਨਹੀਂ ਆਪਾਂ ਲਿਆਂਦਾ।
ਕਮੈਂਟ ਪੜ੍ਹ ਲਿਆ ਕਰ।
ਕਮੈਂਟ ਮੇਰੇ ਕੋਲ ਤਾਂ ਮੇਰੇ ਤੱਕ ਤੇਰਾ ਪਹੁੰਚਿਆ ਹੀ ਨਹੀਂਗਾ।
ਉਹ ਕਿੰਨ ਪਲੇਟਾਂ ਕਿੰਨੇ ਦਿਨਾਂ ਬਾਅਦ ਲਾਉਂਦੇ ਹੁੰਦੇ ਆ?
ਪੰਦਰਾਂ ਦਿਨਾਂ ਬਾਅਦ ਢੂਲਾ ਖੋਲਦੇ ਹੁੰਦੇ ਆ। ਹੂੰ, ਆਪਾਂ ਵੀ ਸ਼ਕਲ ਦਿਖਾ ਦੇਗੇ ਜਿਹੋ ਜਿਹੀ ਹੈਗੀ ਆ, ਟੁੱਟੀ ਭੱਜੀ।
ਟੁੱਟੀ ਵੱਜੀ
ਹਾਂ,
ਭੂਤ ਡਿੱਗ ਪਈ
ਛੇ ਜਣੇ ਹੋ ਗਏ, ਛੇ ਜਣੇ।
ਮੈਂ ਕਮੈਂਟ ਕੋਦਾ ਕੀਤਾ, ਤੇਰੇ ਕੋਲ ਆਇਆ ਨਹੀਂਗਾ।
ਕੀ ਮੇਰੇ ਕੋਲ ਕਮੈਂਟ ਫਿਰ ਬੰਦ ਹੋਣਗੇ ਯਾਰ।
ਬੰਦ।
Welcome to live, remember to guide your privacy and abide by our community guideline. ਛੇ ਜਣੇ ਹੋ ਗਏ ਆ ਤੇ ਉਧਰ ਸਾਡਾ ਨਜ਼ਰ ਵੱਟੂ, ਨਜ਼ਰ ਵੱਟੂ ਡਿੱਗ ਪਿਆ ਸਾਡਾ।
ਸਾਡੀ ਭੂਤ ਡਿੱਗ ਪਈ ਭੂਤ।
ਹੁਣ ਨਜ਼ਰ ਵੱਟੂ ਡਿੱਗ ਪਿਆ ਜਿਹੜਾ
ਅੱਠ ਜਾਣੇ ਹੋ ਗਏ।
ਮੈਂ ਲਵਾ ਕੇ ਆਉਣਾ।
ਨਜ਼ਰ ਨਜ਼ਰ ਲੱਗਣ ਤੋਂ ਨਜ਼ਰ ਲੱਗਣ ਤੋਂ ਲਾਇਆ ਸੀ। ਕਿੱਥੇ ਲਾਵਾਂਗੇ ਹੁਣ ਇਹ?
ਇੱਥੇ ਟੰਗ ਦਿੰਨੇ ਆ।
ਘੋੜੀ ਕਿੱਥੇ ਘੋੜੀ?
ਘੋੜੀ ਅੰਦਰ ਹੋਣੀ, ਮੈਂ ਲਿਆਉਣਾ ਚੱਕ ਕੇ।
ਅੰਦਰ ਨਹੀਂ ਉਧਰ।
ਕਿੱਧਰ?
ਉਧਰੋਂ ਲਿਆਵਾਂ
ਉਹ ਐ ਨਹੀਂ ਪਤਾ ਕਿੱਥੇ ਉਧਰ ਲੱਗੀ ਬੈਠੇ ਉਹ ਉਹਦੇ ਵਾਸਤੇ, ਪੈੜ ਵਾਸਤੇ।
ਆਹ, ਇੱਥੇ ਲਾ ਦੋ ਸਾਹਮਣੇ ਕਿਤੇ।
ਸਾਈਡ ਤੇ ਹੋ ਜਾਓ।
ਪਾਸੇ ਹੋ ਜਾ, ਵਿੱਚ ਨਹੀਂ, ਵਿੱਚ ਨਹੀਂ ਅੜਨਾ।
ਜੇ ਅੰਦਰ ਪਈ ਹੋਈ ਮੈਂ ਚੱਕ ਲਿਆਉਣਾ ਘੋੜੀ।
ਹੂੰ,
ਅੰਦਰ ਆਉਣੀ ਅੰਦਰ ਆਉਣੀ।
ਗੇਟ ਕੰਧ ਤੇ ਲਾ ਦਿੰਨੇ ਆ ਕਿ ਉੱਥੋਂ ਲਾ ਕੇ ਲੈ ਜੂਗੀ।
ਸਿਰ 'ਚ ਵੱਜਣਾ, ਸਿਰ 'ਚ ਵੱਜਣਾ ਚਾਹੀਦਾ, ਮੱਥੇ 'ਚ ਲੱਗਣਾ ਚਾਹੀਦਾ ਇਹ।
ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਹੂੰ
ਇਹਨੂੰ ਪੜ੍ਹ ਕੇ ਸਾਰੇ ਐਂ ਕਹਿਣਗੇ ਬਾਹਲਾ ਸੋਹਣਾ ਘਰ ਆ ਐਂ ਲੱਗਦਾ ਹਨਾ, ਕੱਲ ਨਹੀਂ ਲੱਗਦੀ ਨਜ਼ਰ, ਫੇਰ ਨਹੀਂ ਲੱਗਦੀ ਹਨਾ,
ਲਾ ਲਾ।
ਹੂੰ
ਐਂ ਕਹਿਣਗੇ ਕੀ ਪਤਾ।
ਕੀ
ਆਇਆ ਅੰਦਰ ਚੱਲੀ।
ਤਾਂ ਚੱਲ ਗਈ, ਤਾਂ ਦਿਖਾ ਕੇ ਆਉਣੀ ਆ।
ਰਹਿਣ ਦੇ, ਇਹ ਖੜਕਾ ਕਰੀ ਜਾਂਦਾ, ਵੱਜਦੀ ਹੁੰਦੀ ਕਈ ਵਾਰੀ ਕੋਈ ਖੜਕਾ ਕਰੀ ਜਾਂਦੇ ਆ। ਤਾਂ ਤੋਂ ਰਹਿਣ ਦੇ, ਤਾਂ ਤੋਂ ਫੇਰ ਦਿਖਾਵਾਂਗੇ। ਇੱਧਰ ਪਾ ਦਿਆਂ ਪਲੇਟਾਂ, ਅਜੇ ਵਿੱਚ ਵਿੱਚ ਰਹਿੰਦੀਆਂ। ਇੱਧਰ ਪੌੜੀਆਂ ਵਾਲਾ ਥਾਂ ਛੱਡਿਆ ਤੇ
ਪੌੜੀਆਂ ਬਣਾ ਕੇ ਪਲੇਟਾਂ ਲਾਵਾਂਗੇ ਕਿ ਪੌੜੀਆਂ ਫੇਰ ਬਣਾਵਾਂਗੇ?
ਕਿਵੇਂ
ਪੌੜੀਆਂ ਫੇਰ ਬਣਾਵਾਂਗੇ ਕਿ ਪਹਿਲਾਂ ਪਲੇਟਾਂ ਲਾਉਂਗੇ?
ਆਹ ਤਾਂ ਥਾਂ ਛੱਡਣਾ ਇੰਨਾ, ਇਹ ਤਾਂ ਪੌੜੀਆਂ ਵਾਲਾ ਥਾਂ। ਇੱਧਰ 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 ਮਮਟੀ ਬਣੂਗੀ।
ਹਾਂ, ਪਰ ਇੱਥੇ ਚਵਾਰਾ ਆਇਆ ਹੋਊਗਾ ਨਾ।
ਇੱਧਰ ਵੀ
ਆਹੋ, ਫਿਰ ਤਾਂ ਪੈ ਗਿਆ ਪਲੇਟਾਂ।
ਠੱਕ ਠੱਕ ਹੋਈ ਜਾਂਦੀ ਹੈ ਥੱਲੇ। ਥੱਲੇ ਨਹੀਂ ਚੱਲ, ਆ ਜਾ ਬਾਹਰ ਹੀ ਆ ਜਾ ਤੂੰ। ਕਈ ਵਾਰੀ ਕੁਛ ਨਿਕਲ ਜਾਂਦਾ ਹੁੰਦਾ ਹੈਗਾ। ਹੂੰ ਨਵਦੀਪ ਨਵਦੀਪ ਸਿੰਘ, ਨਵਦੀਪ ਸਿੰਘ ਹਰਰਾਏਪੁਰ ਭਾਈ ਸਾਹਿਬ ਲਾਈਵ 'ਚ ਜੁੜੇ ਆ, ਬਹੁਤ ਬਹੁਤ ਧੰਨਵਾਦ। ਓਏ ਓਏ ਆਇਆ ਆ ਗਲੀ ਦੱਸ ਕਦੇ ਛੱਡੀ ਹੈ।
ਇਹ ਆ ਇੱਧਰ ਨੂੰ ਜਾਣ ਨੂੰ ਮੋਟਰਸਾਈਕਲ ਵੀ ਟੱਪ ਜੂ ਉੱਥੋਂ।
ਹੂੰ ਹੂੰ ਡੋਰਾਂ ਦੀ ਅੱਗ ਲੱਗੀ ਰਹਿੰਦੀ ਹੈ ਆ। ਪਿੱਛੇ ਤੋਂ ਪਿੱਛੇ ਤੋਂ ਜਾਣ ਵਾਸਤੇ ਰਸਤਾ ਗਾ।
ਪਤੰਗ ਚੜਾਵਾਂਗੇ ਦੋ ਦੋ ਤਰੀਕ ਨੂੰ ਪਤੰਗ ਚੜਾਵਾਂਗੇ।
ਹਾਂ, ਮੈਂ ਤਾਂ ਮੈਂ ਚੜਾਇਆ ਹੀ ਨਹੀਂ ਕਦੇ, ਨਾ ਨਿੱਕੇ ਹੁੰਦੇ ਨੇ ਚੜਾਇਆ, ਨਾ ਹੁਣ ਚੜਾਇਆ।
ਚੱਲ ਆਇਆ ਕੀ ਚੜਾ ਲਈ ਫਿਰ।
ਹਾਂ ਚਲੋ ਕਰਕੇ ਬੰਦ ਫਿਰ ਲਾਈਵ। ਜੁੜਦੇ ਨਹੀਂ ਆ ਤੁਸੀਂ। ਆ ਵੀ ਆਪਣਾ ਹੀ ਚੱਲ ਰਿਹਾ। ਚਲੋ ਲਾਈਵ ਨੂੰ ਕਰਦੇ ਹਾਂ ਬੰਦ, ਕੱਲ ਨੂੰ ਹੋਵਾਂਗੇ ਲਾਈਵ। ਹੁਣ ਲਾਈਵ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬੰਦ ਕਰਤਾ ਡਿਸ਼।